ਲੁਧਿਆਣੇ ਜ਼ਿਲ੍ਹੇ ਦੇ ਸਮਰਾਲਾ ਤਹਿਸੀਲ ਦੇ ਵਿੱਚ ਪੈਂਦੇ ਪਿੰਡ ਸ਼ੇਰਪੁਰ ਬਸਤੀ, ਜਿਹਨੂੰ ਸ਼ੇਰਗੜ੍ਹ ਵੀ ਕਿਹਾ ਜਾਂਦਾ, ਉੱਥੇ ਇੱਕ ਬਹੁਤ ਵੱਡੀ ਜਿਹੜੀ ਚੋਰੀ ਉਹ ਹੋ ਗਈ ਆ। 4 ਲੱਖ ਦੇ ਕਰੀਬ ਨੁਕਸਾਨ ਦੱਸਿਆ ਜਾਂਦਾ ਆ। ਤੁਸੀਂ ਦੇਖ ਸਕਦੇ ਆ, ਗਰਿੱਲ ਜਿਹੜੀ ਆ ਉਹ ਪੱਟ ਕੇ ਚੋਰਾਂ ਨੇ ਖੇਤਾਂ ਦੇ ਵਿੱਚ ਸਿੱਟੀ ਇਹ ਇੱਥੇ ਇਹ ਨਜ਼ਰ ਆਉਂਦੀ ਆ। ਤਾਂ ਬੈਕ ਸਾਈਡ ਜਿਹੜੀ ਘਰ ਦੀ ਆ ਉਹ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਇੱਥੋਂ ਕੰਧ ਟੱਪ ਕੇ ਚੋਰਾਂ ਨੇ ਜਿਹੜਾ ਉਹ ਅੰਜਾਮ ਚੋਰੀ ਨੂੰ ਦਿੱਤਾ। ਤੇ ਲੋਕੀ ਸੂਰਜ ਨਿਕਲਦੀ ਸਾਰ ਹੀ ਕਾਫੀ ਇੱਥੇ ਜਮ੍ਹਾਂ ਹੋ ਗਏ, ਇਕੱਤਰ ਹੋ ਗਏ ਕਿ ਭਾਗ ਸਿੰਘ ਦੇ ਘਰ ਚੋਰੀ ਜਿਹੜੀ ਆ ਉਹ ਹੋ ਗਈ ਆ। ਤੇ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਆ ਦੇਖੋ, ਇੱਕ ਕੈਮਰਾ ਇੱਥੇ ਬਕਾਇਦਾ ਵੈਸੇ ਲੱਗਿਆ ਹੋਇਆ ਸੀ ਤੇ ਇੱਥੇ ਥੱਲੇ ਇੱਕ ਵਾਈਪਰ ਪਿਆ ਸੀ। ਵਾਈਪਰ ਦੇ ਨਾਲ ਚੋਰਾਂ ਨੇ ਜਿਹੜਾ ਕੈਮਰਾ ਆ ਉਹਨੂੰ ਐਂਗਲ ਤੋਂ ਭਟਕਾ ਕੇ ਥੱਲੇ ਵਾਲੇ ਪਾਸੇ ਇਹ ਕਰ ਦਿੱਤਾ ਤਾਂ ਕਿ ਕੈਮਰਾ ਜਿਹੜਾ ਆ ਉਹ ਕੰਮ ਨਾ ਕਰ ਸਕੇ। ਆਹ ਦੇਖੋ, ਕੈਮਰਾ ਜਿਹੜਾ ਹੁਣ ਥੱਲੇ ਦੀ ਧਰਤੀ ਵੱਲ ਜਿਹੜਾ ਕਿ ਉਹ ਲਟਕ ਰਿਹਾ। ਤੇ ਆਹ ਹੈਗੀ ਆ ਉਹ ਟਾਕੀ ਜਿਹਨੂੰ ਪਹਿਲਾਂ ਪੱਟਿਆ ਗਿਆ ਤੇ ਕਿਸੇ ਵੱਡੇ ਇੱਕ ਤਰ੍ਹਾਂ ਦੇ ਹਥਿਆਰ ਨਾਲ ਕਹਿ ਲਓ, ਪੇਚਕਸ ਟਾਈਪ ਨਾਲ ਇਹਨੂੰ ਪੱਟ ਕੇ ਇਹ ਬਾਹਰ ਖੋਲ੍ਹਿਆ ਗਿਆ ਤੇ ਉਹਦੇ ਨਾਲ ਚਿਟਕਣੀ ਜਿਹੜੀ ਆ ਉਹ ਟੁੱਟ ਗਈ। ਤੇ ਉਸ ਤੋਂ ਬਾਅਦ ਗਰਿੱਲ ਜਿਹੜੀ ਸੀ ਉਸ ਨੂੰ ਕਾਫੀ ਵੱਡੀ ਕੋਈ ਮਜ਼ਬੂਤ ਜਿਵੇਂ ਕੋਈ ਲੀਵਰ ਟਾਈਪ ਪਾ ਕੇ ਉਹਨੂੰ ਜਦੋਂ ਥੱਲੇ ਖਿੱਚਿਆ ਗਿਆ ਤਾਂ ਕਹਿੰਦੇ ਆ ਵੀ ਮਾਮੂਲੀ ਜਿਹੇ ਪੇਚ ਹੁੰਦੇ ਆ ਪੰਜ ਸੱਤ ਤੇ ਉਹ ਨਿਕਲ ਗਏ ਹੋਣੇ ਆ। ਤੇ ਅਗਲੀ ਟਾਕੀ ਜਿਹੜੀ ਆ ਉਹਨੂੰ ਫਿਰ ਉਸੇ ਤਰ੍ਹਾਂ ਖੋਲ੍ਹਿਆ ਗਿਆ ਤੇ ਸਾਹਮਣੇ ਬੈੱਡ ਵੀ ਪਿਆ ਸੀ ਤੇ ਚੋਰਾਂ ਨੇ ਉਹ ਬੈੱਡ ਦੇ ਉੱਤੇ ਪੈਰ ਰੱਖ ਕੇ ਅੱਗੇ ਜਿਹੜਾ ਰੂਮ ਆ ਉਹਦੇ ਵਿੱਚ ਐਂਟਰ ਕੀਤਾ। ਤੇ ਰੂਮ ਦੀਆਂ ਜਿਹੜੀਆਂ ਚਿਟਕਣੀਆਂ ਸੀ, ਜਿਹੜੀਆਂ ਲੌਕ ਸੀ, ਉਹ ਉਹਨਾਂ ਨੇ ਚਾਰੋਂ ਪਾਸੋਂ ਲਾ ਦਿੱਤੇ, ਕਿਉਂਕਿ ਸਾਹਮਣੇ ਵਾਲੇ ਪਾਸੇ ਰੂਮ ਦਾ ਇੱਕ ਦਰਵਾਜ਼ਾ ਸੀ। ਤੇ ਆਹ ਉਹੀ ਖਿੜਕੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅੰਦਰ ਵਾਲੇ ਪਾਸੇ ਤੋਂ। ਤੇ ਪਿੱਛੇ ਵੀ ਇੱਕ ਹਵੇਲੀ ਹੈਗੀ ਆ, ਬਾੜਾ ਹੈਗਾ ਆ, ਜਿੱਥੇ ਪਸ਼ੂ ਜਿਹੜੇ ਆ ਉਹ ਖੜ੍ਹਦੇ ਆ। ਆਹ ਦੇਖੋ ਕਿਵੇਂ ਕਾਗਜ਼ ਪੱਤਰ ਜਿਹੜੇ ਆ ਉਹ ਇਹਨਾਂ ਨੇ ਚੱਕ ਚੱਕ ਕੇ ਬੈੱਡ ਦੇ ਖਿਲਾਰ ਦਿੱਤੇ। ਲੋਕਰ ਨੂੰ ਬਹੁਤ ਹੀ ਢੰਗ ਦੇ ਨਾਲ ਤੋੜਿਆ ਗਿਆ ਦੇਖੋ, ਤੇ ਉਹਦੇ ਵਿੱਚ ਇੱਥੇ ਲੋਕਰ ਦੇ ਵਿੱਚ 3 ਲੱਖ ਰੁਪਈਆ ਕੈਸ਼ ਤੇ ਦੋ ਮੁੰਦੀਆਂ ਜਿਹੜੀਆਂ ਆ ਉਹ ਪਈਆਂ ਸੀ ਤੇ ਇੱਥੋਂ ਚੋਰਾਂ ਨੇ ਇਹ ਚੀਜ਼ਾਂ ਉਡਾ ਲਈਆਂ। ਤੇ ਇੱਕ ਦੂਜੇ ਪਾਸੇ ਆਪਾਂ ਜੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਇੱਧਰ ਵੀ ਇੱਕ ਅਲਮਾਰੀ ਸੀ, ਉਹ ਅਲਮਾਰੀ ਨੂੰ ਵੀ ਖੋਲ੍ਹਿਆ ਗਿਆ। ਇਸ ਅਲਮਾਰੀ ਦੇ ਵਿੱਚੋਂ ਉਹਨਾਂ ਨੂੰ ਕੋਈ ਬਹੁਤਾ ਕੁਛ ਜਿਹੜਾ ਆ ਉਹ ਨਹੀਂ ਮਿਲਿਆ ਤਾਂ ਉਹਨੂੰ ਉੱਦਾਂ ਦੀ ਉੱਦਾਂ ਹੀ ਉਹਨਾਂ ਨੇ ਛੱਡ ਦਿੱਤਾ ਆ। ਪਰ ਜੇ ਦੂਜੇ ਪਾਸੇ ਦੇਖੀਏ ਤਾਂ ਦੋ ਰੂਮਾਂ ਨੂੰ ਅਟੈਚ ਕਰਦਾ ਵਾਸ਼ਰੂਮ ਜਿਹੜਾ ਆ ਉਹ ਵੀ ਸੀ, ਉਹਦੀ ਵੀ ਅੰਦਰੋਂ ਉਹਨਾਂ ਨੇ ਚੋਰੀ ਕਰਦੇ ਵਕਤ ਕੁੰਡੀ ਜਿਹੜੀ ਆ ਉਹ ਲਗਾ ਦਿੱਤੀ ਸੀ। ਤੇ ਨਾਲ ਹੀ ਇੱਕ ਸਟੋਰ ਰੂਮ ਸੀ ਜਿਹਦੀ ਪੇਟੀ ਖੋਲ੍ਹੀ ਗਈ ਤੇ ਪੇਟੀ ਦੇ ਵਿੱਚੋਂ ਆ ਜਦੋਂ ਕੱਪੜੇ ਜਿਹੜੇ ਆ ਉਹ ਕੱਢ ਕੇ ਇੱਥੇ ਸੁੱਟੇ ਗਏ। ਇੱਥੇ ਵੀ ਕੋਈ ਚੀਜ਼ ਨਹੀਂ ਸੀ, ਤਾਂ ਉਹਨਾਂ ਨੇ ਉਹ ਕੱਪੜੇ ਜਿਉਂ ਦੇ ਤਿਉਂ ਇੱਥੇ ਜਿਹੜੇ ਆ ਸਟੋਰ ਰੂਮ ਦੇ ਵਿੱਚ ਉਹ ਛੱਡ ਦਿੱਤੇ। ਤੇ ਕਾਫੀ ਟਾਈਮ ਜਿਹੜਾ ਕਿ ਉਹਨਾਂ ਨੂੰ ਲੱਗ ਗਿਆ ਹੋਣਾ, ਤੇ ਕੂਲਰ ਚੱਲ ਰਹੇ ਸੀ, ਕੂਲਰ ਦੀ ਆਵਾਜ਼ ਦੇ ਵਿੱਚ ਕੁਝ ਨਹੀਂ ਪਤਾ ਲੱਗਿਆ ਘਰ ਵਾਲਿਆਂ ਨੂੰ। ਤੇ 100 ਨੰਬਰ 'ਤੇ ਕਾਲ ਕਰਨ 'ਤੇ ਬਿਲਕੁਲ 10 ਮਿੰਟਾਂ ਦੇ ਵਿੱਚ ਵਿੱਚ ਪੁਲਿਸ ਜਿਹੜੀ ਆ ਉਹ ਪਿੰਡ ਇੱਥੇ ਪੁੱਜੀ ਤੇ ਆ ਕੇ ਉਹਨੇ ਮੌਕਾ ਦੇਖਿਆ। ਇਲਾਕੇ ਦੀ ਸ਼ੇਰਪੁਰ ਦੇ ਵਿੱਚ ਪੈਂਦੀ ਚੌਂਕੀ ਇੰਚਾਰਜ ਨੂੰ ਉਹਨਾਂ ਨੇ ਦੱਸਿਆ ਕਿ ਭਾਈ ਇੱਥੇ ਮੌਕੇ 'ਤੇ ਪਹੁੰਚ, ਤੇ 10-15 ਮਿੰਟਾਂ ਦੇ ਵਿੱਚ ਵਿੱਚ ਉਹ ਵੀ ਇੱਥੇ ਪੁੱਜ ਗਏ। ਸੁਖਵਿੰਦਰ ਸਿੰਘ ਉਹਨਾਂ ਦਾ ਨਾਮ ਹੈਗਾ ਆ, ਤੇ ਉਹਨਾਂ ਨੇ ਸਾਰੀ ਤਫਤੀਸ਼ ਜਿਹੜੀ ਹੈ ਇੱਥੇ ਆ ਕੇ ਇਹ ਕੀਤੀ। ਲੋਕਾਂ ਨੂੰ ਭਰੋਸਾ ਦਵਾਇਆ ਕਿ ਬਿਲਕੁਲ ਅਸੀਂ ਜੋ ਵੀ ਚੋਰ ਹੋਣਗੇ ਉਹਨਾਂ ਨੂੰ ਅਸੀਂ ਜ਼ਰੂਰ ਤੁਹਾਡੇ ਫੜ ਕੇ ਹਵਾਲੇ ਕਰਾਂਗੇ ਤੇ ਪਰਚਾ ਦਰਜ ਕਰਕੇ ਉਹਨਾਂ ਦੇ ਉੱਤੇ ਕੇਸ ਬਣਾਵਾਂਗੇ। ਹੁਣ ਗੱਲ ਕਰਦੇ ਹਾਂ ਭਾਗ ਸਿੰਘ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਭਾਗ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਨਾ ਜੀ ਚੋਰੀ ਹੋਈ ਆ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਜਿਹੜਾ ਹੋ ਗਿਆ ਜੀ?
4 ਕੁ ਲੱਖ ਦਾ ਹੋਇਆ ਜੀ।
4 ਕੁ ਲੱਖ ਦਾ ਹੋ ਗਿਆ। ਉਹਦੇ ਵਿੱਚ ਕੋਈ ਕੈਸ਼ ਦਾ ਕਿ ਗਹਿਣਾ ਗੱਟਾ ਦਾ ਜੀ?
ਦੋ ਮੁੰਦੀਆਂ ਦੀਆਂ, 3 ਲੱਖ ਰੁਪਈਆ ਕੈਸ਼।
3 ਲੱਖ ਰੁਪਈਆ ਕੈਸ਼ ਦਾ ਹੈ ਨਾ ਜੀ। ਤੇ ਕਿਵੇਂ ਤੁਹਾਨੂੰ ਕੋਈ ਕਿਸੇ ਪਰ ਸ਼ੱਕ ਸ਼ੁੱਕ ਹੈਗਾ ਜੀ?
ਹਾਲੇ ਤਾਂ ਸ਼ੱਕ ਹੈ ਨਹੀਂ।
ਹਾਂਜੀ, ਹਾਂਜੀ।
ਗਾਹਾਂ ਕਹਿ ਨਹੀਂ ਸਕਦੇ ਜੇ
ਕਿਵੇਂ ਨਿਕਲੂ।
ਮਿਲ ਜਾਵੇ ਸਾਨੂੰ।
ਨਹੀਂ, ਠੀਕ, ਠੀਕ, ਠੀਕ ਹੈ। ਇੰਚਾਰਜ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਜ ਤੁਸੀਂ ਸ਼ੇਰਗੜ੍ਹ ਉਰਫ ਸ਼ੇਰਪੁਰ ਬਸਤੀ ਆਏ ਆ ਜੀ, ਇੱਥੇ ਚੋਰੀ ਹੋ ਗਈ ਹੈ ਭਾਗ ਸਿੰਘ ਦੇ ਘਰ।
ਹਾਂਜੀ।
ਤੇ ਤੁਸੀਂ ਸਾਰਾ ਮੌਕਾ ਆਪ ਦੇਖਿਆ ਹੈਗਾ ਜੀ?
ਜੀ, ਜੀ, ਜੀ।
ਤੇ ਕੀ ਲੱਗਦਾ ਹੈ ਤੁਹਾਨੂੰ ਵੀ?
ਇਹ ਲੱਗਦਾ ਹੈ ਪਿੱਛੋਂ ਕੋਈ ਚੋਰੀ ਕੰਧ ਟੱਪ ਕੇ ਜਾਂ ਗੇਟ ਖੋਲ੍ਹ ਕੇ, ਗਰਿਲ ਤੋੜ ਕੇ, ਮਤਲਬ ਪੱਟ ਕੇ ਆ ਗਏ ਅੰਦਰ।
ਹਾਂਜੀ, ਹਾਂਜੀ।
ਅੰਦਰ ਮੈਂ ਮਤਲਬ ਮੌਕਾ ਦੇਖਿਆ, ਫੋਟੋਆਂ ਖਿੱਚ ਲਈਆਂ। ਚੋਰੀ ਤੇ ਹੋਣੀ ਪਾਈ ਗਈ ਹੈ।
ਹਾਂਜੀ।
ਬਾਕੀ ਇਹਨਾਂ ਨੇ ਜੋ ਕਾਰਵਾਈ ਕਰਾਣੀ ਹੈ, ਮੈਂ ਇਹਨਾਂ ਨੂੰ ਕਹਿ ਤਾ ਭਾਗ ਸਿੰਘ ਨੂੰ, ਉਹ ਆਪਣਾ ਆ ਕੇ ਬਿਆਨ ਕਰਾ ਦਿਓ, ਆਪਾਂ ਬਣਦੀ ਕਾਰਵਾਈ ਕਰ ਦਿਆਂਗੇ।
ਹਾਂਜੀ। ਠੀਕ, ਠੀਕ ਹੈ, ਧੰਨਵਾਦ।
ਹਾਂਜੀ।